ਸਵਾਗਤ ਹੈ ਜੀ। ਅੱਜ ਆਪਾਂ ਗੁਰੂ ਰਾਮਦਾਸ ਜੀ ਦਾ ਉਚਾਰਨ ਕੀਤਾ ਹੋਇਆ ਇੱਕ ਸ਼ਬਦ, ਜੋ ਰਾਗ ਆਸਾ ਵਿੱਚ ਦਰਜ ਇੱਕ ਛੰਤ ਹੈ, ਤੇ ਆਪਾਂ ਇਸ ਦੀ ਚੌਥੀ ਪੌੜੀ, ਮਤਲਬ ਚੌਥੇ ਹਿੱਸੇ ਦੀ ਥੋੜੀ ਗਹਿਰਾਈ ਵਿੱਚ ਜਾਣਾ ਹੈ।
ਬਿਲਕੁਲ।
ਹਾਂਜੀ, ਤੇ ਸਾਡਾ ਮਕਸਦ ਕੀ ਹੈ? ਅਸੀਂ ਸਮਝਣਾ ਹੈ ਕਿ ਇਸ ਪੌੜੀ ਵਿੱਚ ਕਿਹੜੇ ਅਹਿਸਾਸ ਖਾਸ, ਕਿਹੜੀਆਂ ਬਖਸ਼ਿਸ਼ਾਂ ਦੀ ਗੱਲ ਹੋਈ ਹੈ, ਜਿਹੜੀਆਂ ਗੁਰੂ ਨਾਲ ਜੁੜਨ ਤੇ ਰੱਬ ਦੀ ਸਿਫਤ ਸਲਾਹ ਕਰਨ ਨਾਲ ਮਿਲਦੀਆਂ ਨੇ। ਸੋ ਆਓ ਸ਼ੁਰੂ ਕਰੀਏ ਫਿਰ।
ਹਾਂਜੀ, ਸ਼ੁਰੂ ਕਰਦੇ ਹਾਂ।
ਪਹਿਲੀ ਤੁਕ ਹੈ ਜੀ, ਗੁਰਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਹੁਣ ਇਹਦਾ ਮਤਲਬ ਸਿੱਧਾ ਜਿਹਾ ਅਰਥ ਤਾਂ ਇਹ ਲੱਗਦਾ ਪਿਆ ਹੈ ਕਿ ਸੱਚੇ ਗੁਰੂ ਨੂੰ ਵੇਖ ਲਿਆ ਜਿਨ੍ਹਾਂ ਨੇ, ਉਹਨਾਂ ਗੁਰਸਿੱਖਾਂ ਦੇ ਮਨ 'ਚ ਵਧਾਈਆਂ, ਖੁਸ਼ੀਆਂ ਹੋ ਗਈਆਂ।
ਇਹ ਹੈ ਇੱਕ ਆਤਮਿਕ ਖਿੜਾਓ ਹੈ, ਅੰਦਰ ਦੀ ਗੱਲ ਹੈ, ਇੱਕ ਰੂਹਾਨੀ ਬਦਲਾਅ।
ਅੱਛਾ।
ਹਾਂ, ਇਹ ਉਹ ਡੂੰਘੀ ਵਾਲੀ ਖੁਸ਼ੀ ਹੈ ਜਿਹੜੀ ਸਿਰਫ ਗੁਰੂ ਦੇ ਦਰਸ਼ਨ ਨਾਲ ਜਾਂ ਫਿਰ ਕਹਿ ਲਓ ਉਹਨਾਂ ਦੀ ਸਿੱਖਿਆ ਨੂੰ ਦਿਲ 'ਚ ਵਸਾਉਣ ਨਾਲ ਪੈਦਾ ਹੁੰਦੀ ਹੈ। ਇਹ ਬਾਹਰ ਦੇ ਹਾਲਾਤਾਂ ਤੇ ਨਿਰਭਰ ਨਹੀਂ ਕਰਦੀ, ਸਗੋਂ ਅੰਦਰੋਂ ਫੁੱਟਦੀ ਹੈ, ਜਿਵੇਂ ਰੂਹ ਜਾਗ ਪੈਂਦੀ ਹੈ, ਇਦਾਂ ਸਮਝੋ।
ਹਾਂ, ਇਹ ਸਮਝ ਆਉਂਦੀ ਹੈ ਗੱਲ। ਮਤਲਬ ਸਿਰਫ ਹੱਸਣਾ ਖੇਡਣਾ ਨਹੀਂ, ਕੁਝ ਡੂੰਘਾ ਹੈ। ਤੇ ਫਿਰ ਇਸ ਖੁਸ਼ੀ ਤੋਂ ਅੱਗੇ ਕੀ ਹੁੰਦਾ ਹੈ?
ਪੌੜੀ ਕਹਿੰਦੀ ਹੈ, ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਸੋ ਲੱਗਿਆ ਗੁਰਸਿੱਖਾਂ ਮਨ ਮਿੱਠਾ।
ਭਾਵ ਜਦੋਂ ਕੋਈ ਰੱਬ ਦੇ ਨਾਮ ਦੀ ਗੱਲ ਸੁਣਾਉਂਦਾ ਹੈ, ਉਹ ਗੁਰਸਿੱਖਾਂ ਨੂੰ ਬੜੀ ਮਿੱਠੀ ਲੱਗਦੀ ਹੈ। ਇਹ ਮਿੱਠਾ ਲੱਗਣਾ ਕੀ ਮਤਲਬ ਹੈ ਇਹਦਾ? ਸਿਰਫ ਕੰਨਾਂ ਨੂੰ ਚੰਗਾ ਲੱਗਣਾ ਜਾਂ ਕੁਝ ਹੋਰ?
ਇਹ ਬਹੁਤ ਵਧੀਆ ਨੁਕਤਾ ਚੁੱਕਿਆ ਤੁਸੀਂ। ਦੇਖੋ, ਇਹ ਸਿਰਫ ਕੰਨਾਂ ਦੀ ਮਿਠਾਸ ਨਹੀਂ ਹੈ, ਇਹ ਹੈ ਇੱਕ ਰੂਹਾਨੀ ਸੱਚ ਦਾ ਅਨੁਭਵ ਹੈ, ਇੱਕ ਐਕਸਪੀਰੀਅੰਸ ਹੈ।
ਅੱਛਾ, ਅਨੁਭਵ।
ਹਾਂ, ਜਦੋਂ ਉਹ ਸੱਚੀ ਗੱਲ, ਹਰੀ ਨਾਮ ਦੀ ਗੱਲ ਗੁਰੂ ਤੋਂ ਮਿਲਦੀ ਹੈ, ਉਹ ਗਿਆਨ ਸਿਰਫ ਦਿਮਾਗ ਤੱਕ ਨਹੀਂ ਰਹਿੰਦਾ, ਉਹ ਮਨ ਨੂੰ, ਹਿਰਦੇ ਨੂੰ ਚੰਗਾ ਲੱਗਦਾ ਹੈ, ਇੱਕ ਸ਼ਾਂਤੀ, ਇੱਕ ਸਕੂਨ ਦਿੰਦਾ ਹੈ। ਇੱਕ ਤਰ੍ਹਾਂ ਨਾਲ ਰੂਹਾਨੀ ਸੱਚ ਸਿਰਫ ਸਮਝਿਆ ਨਹੀਂ ਜਾਂਦਾ, ਉਹ ਮਹਿਸੂਸ ਹੁੰਦਾ ਹੈ।
ਜਿਵੇਂ ਕੋਈ ਸਵਾਦ ਆਂਦਾ ਹੋਵੇ।
ਬਿਲਕੁਲ, ਜਿਵੇਂ ਕੋਈ ਮਿੱਠੀ ਚੀਜ਼ ਖਾਧੀ ਹੋਵੇ। ਤੇ ਇਹ ਜਿਹੜਾ ਅਹਿਸਾਸ ਹੈ ਨਾ, ਇਹ ਫਿਰ ਸ਼ਰਧਾ ਤੇ ਪਿਆਰ ਨੂੰ ਹੋਰ ਵਧਾਉਂਦਾ ਹੈ। ਗੁਰੂ ਨਾਲ, ਪਰਮਾਤਮਾ ਨਾਲ ਜਿਹੜਾ ਰਿਸ਼ਤਾ ਹੈ, ਉਹਨੂੰ ਹੋਰ ਪੱਕਾ ਕਰਦਾ ਹੈ।
ਅੱਛਾ, ਠੀਕ। ਤਾਂ ਪਹਿਲਾਂ ਖਿੜਾਓ, ਫਿਰ ਨਾਮ ਦੀ ਮਿਠਾਸ ਦਾ ਅਨੁਭਵ, ਤੇ ਇਸ ਸਭ ਦਾ ਫਿਰ ਨਤੀਜਾ ਕੀ ਨਿਕਲਦਾ ਹੈ, ਇਨਾਮ ਕੀ ਮਿਲਦਾ ਹੈ?
ਅਗਲੀ ਤੁਕ ਕਹਿੰਦੀ ਹੈ, ਹਰ ਦਰਗਹਿ ਗੁਰਸਿੱਖ ਪੈਨਾਈਐ, ਜਿਨ੍ਹਾਂ ਮੇਰਾ ਸਤਿਗੁਰ ਤੁਠਾ। ਮਤਲਬ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋ ਗਈ, ਜਿਨ੍ਹਾਂ ਤੋਂ ਗੁਰੂ ਖੁਸ਼ ਹੋ ਗਏ, ਉਹਨਾਂ ਨੂੰ ਰੱਬ ਦੀ ਦਰਗਾਹ ਵਿੱਚ ਇੱਜ਼ਤ ਮਿਲਦੀ ਹੈ, ਸਨਮਾਨ ਮਿਲਦਾ ਹੈ।
ਹਾਂਜੀ।
ਪਰ ਦਰਗਾਹ ਵਿੱਚ ਇੱਜ਼ਤ ਦਾ ਮਤਲਬ ਸਿਰਫ ਪਰਲੋਕ ਦੀ ਗੱਲ ਨਹੀਂ ਹੈ।
ਅੱਛਾ।
ਹਾਂ, ਇਹਦਾ ਅਸਰ ਇਸੇ ਜੀਵਨ ਵਿੱਚ ਦਿਸਦਾ ਹੈ। ਗੁਰੂ ਦੀ ਕਿਰਪਾ ਨਾਲ ਗੁਰਸਿੱਖ ਇਸ ਦੁਨੀਆ ਵਿੱਚ ਵੀ ਇੱਕ ਚੰਗਾ, ਸੁਖੀ, ਇੱਜ਼ਤ ਵਾਲਾ ਤੇ ਸ਼ਾਂਤੀ ਭਰਿਆ ਜੀਵਨ ਜਿਉਂਦੇ ਨੇ। ਭਾਵ ਉਹ ਸਦਾ ਹੀ ਸੁਖੀ ਰਹਿੰਦੇ ਹਨ। ਸੋ ਗੁਰੂ ਦੀ ਖੁਸ਼ੀ ਸਿਰਫ ਅਗਲੇ ਜਹਾਨ ਦਾ ਇਨਾਮ ਨਹੀਂ, ਉਹ ਇਸੇ ਜੀਵਨ ਵਿੱਚ ਇੱਕ ਵਧੀਆ, ਸ਼ਾਂਤ ਤੇ ਸਤਕਾਰ ਭਰੀ ਜ਼ਿੰਦਗੀ ਜਿਉਣ ਦਾ ਇੱਕ ਤਰੀਕਾ ਵੀ ਬਣ ਜਾਂਦੀ ਹੈ।
ਵਾਹ, ਇਹ ਤਾਂ ਬਹੁਤ ਵੱਡੀ ਗੱਲ ਹੋ ਗਈ। ਮਤਲਬ ਰੂਹਾਨੀਅਤ ਦਾ ਅਸਰ ਇੱਥੇ ਇਸੇ ਜੀਵਨ ਤੇ ਦਿਸਦਾ ਹੈ। ਅੱਛਾ, ਤੇ ਫਿਰ ਅੰਤ ਵਿੱਚ ਇਹ ਸਾਰਾ ਸਫ਼ਰ ਕਿੱਥੇ ਜਾ ਕੇ ਪਹੁੰਚਦਾ ਹੈ? ਆਖਰੀ ਤੁਕ ਹੈ, ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਵੁਠਾ। ਇਹਦਾ ਕੀ ਮਤਲਬ ਹੋਇਆ ਕਿ ਸੇਵਕ ਨਾਨਕ ਰੱਬ ਦਾ ਹੀ ਰੂਪ ਹੋ ਗਿਆ ਤੇ ਰੱਬ ਉਹਦੇ ਮਨ 'ਚ ਵਸ ਗਿਆ?
ਬਿਲਕੁਲ, ਇਹ ਸਫ਼ਰ ਦੀ ਸਿਖਰ ਹੈ। ਕਲਾਈਮੈਕਸ ਕਹਿ ਲਓ, ਪਰਮਾਤਮਾ ਨਾਲ ਇੱਕਮੇਕ ਹੋ ਜਾਣਾ, ਅਭੇਦ ਹੋ ਜਾਣਾ। ਇਹ ਪੌੜੀ ਜੇ ਦੇਖੀਏ ਤਾਂ ਇੱਕ ਪੂਰੇ ਰੂਹਾਨੀ ਸਫ਼ਰ ਦਾ ਨਕਸ਼ਾ ਖਿੱਚਦੀ ਹੈ।
ਸ਼ੁਰੂ ਹੁੰਦਾ ਹੈ ਗੁਰੂ ਦੇ ਦੀਦਾਰ ਦੀ ਖੁਸ਼ੀ ਤੋਂ, ਫਿਰ ਨਾਮ ਦੀ ਮਿਠਾਸ ਨੂੰ ਮਹਿਸੂਸ ਕਰਨਾ, ਫਿਰ ਦੁਨਿਆਵੀ ਤੇ ਰੂਹਾਨੀ ਦੋਨੋਂ ਤਰ੍ਹਾਂ ਦਾ ਸਨਮਾਨ ਪਾਉਣਾ ਤੇ ਅਖੀਰ ਵਿੱਚ ਪਰਮਾਤਮਾ ਵਿੱਚ ਪੂਰੀ ਤਰ੍ਹਾਂ ਲੀਨ ਹੋ ਜਾਣਾ। ਸਾਰਾਂਸ਼ ਇਹੀ ਨਿਕਲਦਾ ਹੈ ਕਿ ਰੱਬ ਦੀ ਸਿਫਤ ਸਲਾਹ ਕਰਨ ਨਾਲ ਗੁਰਸਿੱਖ ਹਮੇਸ਼ਾ ਇੱਕ ਆਤਮਿਕ ਖੁਸ਼ੀ, ਇੱਕ ਖਿੜਾਓ ਦੀ ਅਵਸਥਾ ਵਿੱਚ ਰਹਿੰਦੇ ਨੇ।
ਹਾਂਜੀ, ਤੇ ਇਹ ਪੌੜੀ ਇੱਕ ਅਜਿਹੀ ਸਟੇਜ ਦੀ ਗੱਲ ਕਰਦੀ ਹੈ ਜਿੱਥੇ ਸੇਵਕ ਪਰਮਾਤਮਾ ਦਾ ਹੀ ਰੂਪ ਬਣ ਜਾਂਦਾ ਹੈ। ਇੱਥੇ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਲਈ।
ਹਾਂਜੀ, ਦੱਸੋ।
ਕਿ ਰੋਜ਼ ਦੀ ਜ਼ਿੰਦਗੀ 'ਚ, ਸਾਡੇ ਆਮ ਕੰਮਾਂ ਕਾਰਾਂ ਵਿੱਚ, ਸਾਡੀ ਸੋਚਣੀ ਵਿੱਚ ਇਸ ਤਰ੍ਹਾਂ ਪਰਮਾਤਮਾ ਦਾ ਰੂਪ ਹੋਣ ਦਾ ਅਸਲ ਮਤਲਬ ਕੀ ਹੋ ਸਕਦਾ ਹੈ? ਕੀ ਇਹ ਸਿਰਫ ਇੱਕ ਅਧਿਆਤਮਿਕ ਆਈਡੀਅਲ ਹੈ ਜਾਂ ਇਹਦਾ ਸਾਡੇ ਜੀਣ ਦੇ ਢੰਗ ਤੇ ਵੀ ਕੋਈ ਪ੍ਰੈਕਟੀਕਲ ਅਸਰ ਪੈਣਾ ਚਾਹੀਦਾ ਹੈ? ਇੱਥੇ ਸੋਚ ਵਿਚਾਰ ਕਰਨਾ ਮੇਰੇ ਖਿਆਲ 'ਚ ਕਾਫੀ ਦਿਲਚਸਪ ਰਹੇਗਾ।
ਵਾਕਿਆ ਹੀ ਇਹ ਸਵਾਲ ਤਾਂ ਸੋਚਣ ਵਾਲਾ ਹੈ, ਡੂੰਘਾ ਸਵਾਲ ਹੈ। ਤੇ ਇਸੇ ਨੁਕਤੇ ਦੇ ਨਾਲ ਅੱਜ ਦੀ ਇਹ ਵਿਚਾਰ ਚਰਚਾ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਅਗਲੇ ਪੋਡਕਾਸਟ ਵਿੱਚ ਅਸੀਂ ਛੇਵੇਂ ਛੰਤ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਤੇ ਜੇ ਤੁਹਾਨੂੰ ਇਹ ਪੋਡਕਾਸਟ ਚੰਗੇ ਲੱਗਦੇ ਹਨ ਤਾਂ ਸਾਡੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਗੁਰੂ ਸਾਨੂੰ ਇਸੇ ਤਰ੍ਹਾਂ ਦੇ ਹੋਰ ਪੋਡਕਾਸਟ ਬਣਾਉਣ ਦੀ ਸਮਰੱਥਾ ਬਖਸ਼ਦੇ ਰਹਿਣ। ਭੁੱਲਾਂ ਚੁੱਕਾਂ ਦੀ ਮਾਫੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।